ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਹਮਣੇ ਨਵਾਂ ਗੀਤ ਲਿਖਿਆ ਜੀ, ਉਸ ਦਾ ਥੋੜਾ ਜਿਹਾ ਰੈਪ ਮੈਂ ਲਿਖਿਆ ਤੇ ਨਾਲ ਇਹ ਗੀਤ ਦੇ ਕੁਝ ਬੋਲ ਲਿਖੇ ਆ। ਤੁਸੀਂ ਇਸ ਨੂੰ ਸੁਣੋ, ਸੁਣ ਕੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਹਾਲਾਤਾਂ ਤੇ ਲਿਖਿਆ ਗਿਆ ਜੀ ਗੀਤ, ਜੋ ਮੈਂ ਪੜ੍ਹਿਆ, ਜੋ ਦੇਖਿਆ ਟੀਵੀ ਤੇ ਤੇ ਜੋ ਸੁਣਿਆ, ਉਹਦੇ ਅਕੋਰਡਿੰਗਲੀ ਲਿਖਿਆ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ ਤੁਹਾਡੇ ਕੋਲੋਂ। ਇਹ ਗੀਤ ਤੇ ਕੋਈ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਨਹੀਂ ਰਿਕਾਰਡ ਕਰਨ ਲੱਗੇ, ਸਿਰਫ ਦੋ ਕੌਲੀਆਂ ਤੇ ਕੌਲੀਆਂ ਨੂੰ ਰੱਖ ਕੇ ਉਹਦੀ ਢੋਲਕੀ ਬਣਾਈ ਹੈ ਤੇ ਬਾਕੀ ਜੋ ਦਾਤੇ ਨੇ ਲਿਖਾਇਆ ਜੀ ਉਹ ਲਿਖਿਆ। ਸੁਣੋ ਤੇ ਸ਼ੇਅਰ ਕਰੋ। ਹੋ ਲੱਗਿਆ ਪੰਜਾਬ ਸਾਡਾ ਖੁੰਝੇ ਮਿੱਤਰੋ, ਲੱਗਿਆ ਪੰਜਾਬ ਅੱਜ ਖੁੰਝੇ ਮਿੱਤਰੋ, ਵੱਜ ਗਏ ਘਰਾਂ ਨੂੰ ਅੱਜ ਕੁੰਡੇ ਮਿੱਤਰੋ, ਵੱਜ ਗਏ ਘਰਾਂ ਨੂੰ ਅੱਜ ਕੁੰਡੇ ਮਿੱਤਰੋ, ਲੱਗਿਆ ਪੰਜਾਬ ਸਾਡਾ ਖੁੰਝੇ ਮਿੱਤਰੋ। ਖਾ ਗਿਆ ਸਰੀਰ ਚਿੱਟਾ ਗੁੰਦੇ ਮਿੱਤਰੋ, ਖਾ ਗਿਆ ਸਰੀਰ ਚਿੱਟਾ ਗੁੰਦੇ ਮਿੱਤਰੋ, ਵੀ ਚਿਹਰੇ ਸੁੱਕ ਗਏ ਜਵਾਨਾਂ ਦੇ ਜੋ ਹੁੰਦੇ ਗੋਲ ਸੀ, ਹੁੰਦੇ ਗੋਲ ਸੀ, ਹੁੰਦੇ ਗੋਲ ਸੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ, ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ, ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। I want to give you the information, ਚਿੱਟਾ will kill our next generation. ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। I want to give you the information, ਚਿੱਟਾ will kill our next generation. ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। ਓਏ ਅਣਖੀ ਪੰਜਾਬ ਅੱਜ ਚਿੱਟੇ ਘੇਰਿਆ, ਰੰਗਲਾ ਪੰਜਾਬ ਅੱਜ ਚਿੱਟੇ ਘੇਰਿਆ, ਜੇ ਰੋਕਿਆ ਨਾ ਇਹਨੂੰ ਹੋ ਜੂ ਬੜੀ ਦੇਰ ਆ, ਰੋਕਿਆ ਨਾ ਇਹਨੂੰ ਹੋ ਜੂ ਬੜੀ ਦੇਰ ਆ। ਬਈ ਸੰਨ ਸੰਤਾਲੀ ਵਿੱਚ ਵੰਡਿਆ ਪੰਜਾਬ ਸਾਡਾ, ਸੰਨ ਸੰਤਾਲੀ ਵਿੱਚ ਵੰਡਿਆ ਪੰਜਾਬ, ਚੁਰਾਸੀ ਚ ਦਨਾਲੀਆਂ ਦੀ ਨਾਲੀ ਖੋਲਤੀ, ਓਏ ਨਾਲੀ ਖੋਲਤੀ, ਓਏ ਨਾਲੀ ਖੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ, ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ, ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। I want to give you the information, ਚਿੱਟਾ will kill our next generation. ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। I want to give you the information, ਚਿੱਟਾ will kill our next generation. ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। ਅਣਖੀ ਪੰਜਾਬ ਦੇ ਹਾਂ ਵਾਰਸ ਅਸੀਂ, ਚਿੱਟੇ ਵਿੱਚ ਡੁੱਬ ਡੁੱਬ ਕੇ ਨਾ ਮਰੀਏ। ਰੰਗਲੇ ਪੰਜਾਬ ਦੇ ਹਾਂ ਵਾਰਸ ਅਸੀਂ, ਉਹ ਚਿੱਟੇ ਵਿੱਚ ਡੁੱਬ ਡੁੱਬ ਕੇ ਨਾ ਮਰੀਏ। ਦਾਤੇ ਅੱਗੇ ਆ ਜੋ ਦੋਵੇਂ ਹੱਥ ਜੋੜ ਕੇ, ਸੁਣੂਗਾ ਜ਼ਰੂਰ ਫਰਿਆਦ ਕਰੀਏ। ਬਈ ਰੰਗਲੇ ਹੋ ਨਲੂਏ ਦੇ ਵਾਰਸਾਂ ਨੂੰ ਨਲੂਏ ਬਣਾ ਦੇ, ਨਲੂਏ ਦੇ ਵਾਰਸਾਂ ਨੂੰ ਨਲੂਏ।
ਬਣਾਉਂਦੇ ਦੇ ਦੇ ਸੋਚ ਜਿਹੜੀ ਉਹਨਾਂ ਜਰਨੈਲਾਂ ਕੋਲ ਸੀ, ਜਰਨੈਲਾਂ ਕੋਲ ਸੀ, ਓਏ ਜਰਨੈਲਾਂ ਕੋਲ ਸੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ, ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। I want to give you the information, ਚਿੱਟਾ will kill our next generation. ਹੋ ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। ਕੀਤਾ ਸਰਵੇਖਣ ਹੈ ਵਿਗਿਆਨੀਆਂ, ਚਿੱਟਾ ਜਦੋਂ ਸੁੰਘਦੀਆਂ ਨੇ ਜਵਾਨੀਆਂ। ਕੀਤਾ ਸਰਵੇਖਣ ਹੈ ਵਿਗਿਆਨੀਆਂ, ਚਿੱਟਾ ਜਦੋਂ ਸੁੰਘਦੀਆਂ ਨੇ ਜਵਾਨੀਆਂ। ਬੜਾ ਭੈੜਾ ਅਸਰ ਸਰੀਰ ਤੇ ਹੁੰਦਾ ਜੇ ਇਹਦਾ, ਬੜਾ ਭੈੜਾ ਅਸਰ ਸਰੀਰ ਤੇ ਹੁੰਦਾ ਜੇ, ਵੇਖੋ ਵਿੱਚ ਅਖਬਾਰਾਂ ਦੇ ਖਬਰ ਬੋਲਦੀ, ਖਬਰ ਬੋਲਦੀ, ਖਬਰ ਬੋਲਦੀ। I want to give you the information, ਚਿੱਟਾ will kill our next generation. ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। ਉਹ ਬੜਾ ਭੈੜਾ ਅਸਰ ਸਰੀਰ ਤੇ ਹੁੰਦਾ ਜੇ, ਵੇਖੋ ਵਿੱਚ ਅਖਬਾਰਾਂ ਦੇ ਖਬਰ ਬੋਲਦੀ, ਖਬਰ ਬੋਲਦੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। ਚਿੱਟੀ ਮੱਖੀ ਨਰਮਾ ਕਮਾਦ ਖਾ ਲਿਆ, ਉਹ ਚਿੱਟੀ ਮੱਖੀ ਨਰਮਾ ਕਮਾਦ ਖਾ ਲਿਆ, ਮਿਲਾਵਟਾਂ ਨੇ ਖਾਣੇ ਦਾ ਸਵਾਦ ਖਾ ਲਿਆ, ਮਿਲਾਵਟਾਂ ਨੇ ਖਾਣੇ ਦਾ ਸਵਾਦ ਖਾ ਲਿਆ। ਉਹ ਨਕਲੀ ਦਵਾਈਆਂ ਮਾਰਕੀਟ ਵਿੱਚ ਆਈਆਂ, ਕੀਟਨਾਸ਼ਕ ਦਵਾਈਆਂ ਮਾਰਕੀਟ ਵਿੱਚ ਆਈਆਂ, ਜਿੰਨਾ ਮਿੱਠੇ ਮਿੱਠੇ ਪਾਣੀਆਂ 'ਚ, ਮਿੱਠੇ ਮਿੱਠੇ ਪਾਣੀਆਂ 'ਚ ਜ਼ਹਿਰ ਘੋਲਤੀ, ਜ਼ਹਿਰ ਘੋਲਤੀ। I want to give you the information, ਚਿੱਟਾ will kill our next generation. ਹੋ ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। ਹੋਏ ਨਕਲੀ ਦਵਾਈਆਂ ਮਾਰਕੀਟ ਵਿੱਚ ਆਈਆਂ, ਜਿੰਨਾ ਮਿੱਠੇ ਮਿੱਠੇ ਪਾਣੀਆਂ 'ਚ ਜ਼ਹਿਰ ਘੋਲਤੀ, ਜ਼ਹਿਰ ਘੋਲਤੀ, ਜ਼ਹਿਰ ਘੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ, ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। ਕਰਜ਼ੇ ਨੇ ਮਾਰਤਾ ਕਿਸਾਨ ਮਿੱਤਰੋ ਵੀ ਅੱਜ ਚਿੱਟੇ ਨੇ ਪੰਜਾਬ ਦੀ ਜਵਾਨੀ ਰੋਲਤੀ। I want to give you the information, ਚਿੱਟਾ will kill our next generation. ਹੋ ਚਿੱਟੇ ਤੇ ਲੱਗਾ ਬੰਦਾ ਜਿਉਂਦੇ ਜੀ ਹੀ ਮਰਦਾ, ਕਹਿੰਦੀ ਸਰਵੇ ਰਿਪੋਰਟ ਚਿੱਟਾ ਬੀਜ ਨਾਸ ਕਰਦਾ। ਧੰਨਵਾਦ ਦੋਸਤੋ, ਭੁਪਿੰਦਰਪਾਲ ਸਿੰਘ ਰੰਧਾਵਾ ਤੁਹਾਡਾ ਆਪਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।